ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚੈ ਸੋਚ ਨਾ ਹੋ ਬਈ ਜੇ ਸੋਚੀ ਲੱਖ ਵਾਰ ਕੈ ਚਿਤ ਨਾ ਹੋ ਬਈ ਜੇ ਲਾਈ ਰਹਾ ਲਿਫਤਾਰੀ ਭੁਖਿਆ ਭੁਖ ਨਾ ਉਤੇਰੀ ਜੇ ਬੰਨਾ ਪੁਰੀਆਂ ਪਾਰ ਸਹਸ ਅਣਪਾ ਲਖ ਹੋਇ ਤੈ ਕਿਨਾ ਚੱਲੇ ਨਾ ਮਲੇ ਕਿੰ ਸਚਿਆਰਾ ਹੋਈ ਐ ਕਿੰ ਕੋੜਾ ਟੁੱਟੈ ਪਾਲ ਕਮਨ ਸਾਈਂ ਚਲਣਾ ਨਾਨਕ ਕੇ ਆ ਨਾਲੇ ਹੁਕਮੇ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਗੁਡਿਆਈ ਹੁਕਮੇ ਉਤਮਨੀਚ ਹੁਕਮ ਲਿਖ ਦੁਖ ਸੁਖ ਪਾਈਐ ਨਾ ਹੁਕਮੀ ਬਖੀ ਸੇ ਹੁਕਮੀ ਸਦਾ ਪਵਾਈਐ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਨਾਨਕ ਰੂਪੁ ਜੀ 부ਜੈ ਤਾ ਹਮੈ ਕਹਿ ਨ ਕੋਈ ਗਾਵੇ ਕੋ ਤਾਣ ਹੋਵੇ ਕਿਸੈ ਤਾਣ ਗਾਵੇ ਕੋ ਦਾਤ ਜਣੇ ਈਸ਼ਾਣੇ ਗਾਵੇ ਕੋ ਗੁਣ ਵਡਿਆਈਆ ਚਾਰ ਗਾਵੇ ਕੋ ਗਿਤੇ ਵਿਖਮ ਵਿਚਾਰੇ ਗਾਵੇ ਕੋ ਸਾਜ ਕਰੇ ਤਨ ਖੇਹ ਗਾਵੇ ਕਾ ਫਿਰਦੇ ਗਾਵੇ ਕੋ ਜਾਪੈ ਦਿਸੈ ਦੂਰ ਗਾਵੇ ਕੋ ਦੇਖੇ ਹਰ ਤਰ੍ਹਾਂ ਦੂਰੇ ਕਥਨਾ ਕਥੀ ਨਾ ਆਵੈ ਟੋਟ ਕਥਤ ਕਥੀ ਕੋਟੀ ਕੋਟ ਕੋਟੇ ਦਿੰਦਾ ਦੇ ਲੈਂਦੇ ਥਕ ਪਾਹੇ ਬਜਵੰਤ ਕਾਈ ਕਾਈ ਹੁਕਮੇ ਹੁਪਮ ਚਲਾਏ ਰਾਹੋ ਨਾਨਕ ਵਿਖੇ ਦੇਖਦਾ ਹੋ ਸਾਚਾ ਸਾਹਿਬ ਸਾਚ ਨਾਏ ਭਾਖਿਆ ਪਾਉ ਅਪਾਰ ਅੱਖੇ ਮੰਗੇ ਦੇਹ ਦੇਹ ਦਾਤਿ ਰਦਾ ਫਿਰ ਕਿ ਅੱਗੇ ਰਖੀਐ ਜਿਤ ਤਿਸੈ ਦਰਬਾਰ ਮੋਹ ਕੀ ਬੁਲਣ ਬੋਲੀਐ ਜਿਤ ਸੁਣ ਤਰੇ ਪਿਆਰੇ ਅੰਮ੍ਰਿਤ ਵੇੜਾ ਸਚ ਨਾਮ ਵਡਿਆਈ ਵਿਚਾਰ ਗਰਮੀ ਆਵੇ ਕੱਪੜਾ ਜੰਮੀ ਮੁਕਤivari ਨਾਨਕ ਇਹ ਮੈਂ ਜਾਣੀਐ ਸਭ ਆਪੇ ਸਚਿਆਰ ਆਪੇ ਆ ਨਾ ਜਾਏ ਕਿ ਤਾ ਨ ਹੋਏ ਆਪੇ ਆਪ ਰੰਝਨ ਸੋਏ ਜਿਸ ਸੇ ਬਿਆਸਿ ਪਾਇਆ ਮਾਨ ਨਾਨਕ ਗਾਵੀਆ ਗੁਣੀ ਨਿਧਾਨ ਪਿਆਰੇ ਸੁਣੀਐ ਮਨ ਦੁਖ ਪਰ ਹਾਸੋ ਘਰ ਲੈ ਜਾਏ ਮੁਖ ਨਾਦਨ ਗੁਰਮੁਖ ਬੇਦਨ ਗੁਰਮੁਖ ਰਹਾ ਸਮਾਈ ਗੁਰੇਸ਼ਰ ਗੁਰਗੋਰਖ ਬਰਮਾ ਗੁਰ ਪਾਰਵਤੀ ਮਾਈ ਜੇ ਹੋ ਜਾਣਾ ਖਾ ਨਹੀਂ ਕਹਿਣਾ ਕਥਾ ਨਾ ਜਾਈ ਗੁਰਾ ਇਕ ਦੇਹ 부ਝਾਈ ਸਤਿਗੁਰ ਜੀਆ ਕਾ ਇਕ ਦਰਤਾ ਸੋ ਮੈਂ ਵਿਸਰ ਨਾ ਜਾਈ ਤੇਰਤ ਨਾਵਾਂ ਜੇ ਤਿਸ ਭਾਵਾਂ ਬਿਨ ਭਾਣੇ ਕੇ ਨਾਏ ਕਰੀ ਜੇਤੀ ਸਿਰਖ ਪਾਈ ਵੇਖਾਂ ਬਿਨ ਕਰਮਾਂ ਕੇ ਮਿਲ ਲਈ ਮਾਤ ਵਿੱਚ ਰਤਨ ਜਵਾਹਰ ਮਾਨ ਇੱਕ ਜੇਕ ਗੁਰ ਕੀ ਸਿੱਖ ਸੁਣੀ ਨਾ ਇੱਕ ਦੇਹੀ 부ਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਜੇ ਜੁਚਾਰੇ ਆ ਜਾ ਹੁਰਦ ਸੁਣੀ ਹੋਏ ਨਮਾਖੰਡਾਂ ਵਿੱਚ ਜਾਣੀ ਐ ਨਾਲ ਚਲੇ ਸਭ ਕੋਏ ਸਕੀਰਤ ਜਗਲੇ ਜੇ ਤਿਸ ਨਦਰਨਾਯਾ ਵਈ ਤਾ ਬਾਤ ਨ ਪੁੱਛੇ ਕੇ ਨਾਨਕ ਕੀਟ ਕਾ ਦੋਸ਼ੀ ਦੋਸ਼ ਤਈ ਨਾਨਕ ਨਿਰਗੁਣ ਗੁਣ ਕਰੇ ਗੁਣਵੰਤੇ ਆ ਗੁਣ ਦੇ ਇਹਾ ਕੋਈ ਨ ਸੁਝਈ ਜੇ ਤਿਸ ਗੁਣ ਕੋਈ ਕਰੇ ਸੁਣਿਆ ਸਿੱਧ ਪੀਰ ਸੁਰਨਾਥ ਸੁਹੈ ਤਤ ਤਨ ਭਲਾ ਕਾਸ਼ੀ ਸੁਣਿਆ ਦੀਪ ਲੋ ਪਾਤਲ ਸੁਹੈ ਕੁੰਸ ਕੇ ਕਾਲੀ ਨਾਨਕ ਭਗਤਾ ਸਦਾ ਵਿਗਾ ਸੁਣਿਆ ਧੂਪ ਪਾਪਾ ਨਾਸਿ ਸੁਣਿਆ ਈਸ਼ਰ ਬਰਮਾ ਇੰਦ ਸੁਹੈ ਸੁਣਿਆ ਜੋਗ ਜੁਗਤ ਤਨ ਭੇਦ ਸਹੈ ਸ਼ਾਸਤਿ ਜਿਮਤ ਰਵੇਦ ਨਾਨਕ ਭਗਤਾ ਸਦਾ ਵਿਗਾਸ ਸੁਹੈ ਹਿਰਦਿ ਪੰਕਰਾਸੀ ਸੁਣਿਆ ਸਤ ਸੰਤੋਖ ਗਿਆਨ ਸਹੈ ਅਸਕ੍ਰਿਸ਼ਨਾਨੇ ਸੁਣਿਆ ਪੜ ਪੜ ਪਾਵੈ ਮਾਨ ਸਹੈ ਨਾਗੇ ਸਹਿ ਧਿਆਨੇ ਨਾਨਕ ਭਗਤਾ ਸਦਾ ਵਿਗਾਸ ਸੁਹੈ ਹਿਰਦਿ ਪੰਕਰਾਸੀ ਸੁਣਿਆ ਸਰਾ ਗੁਣਾ ਕੇ ਗਾਹ ਸਹੈ ਸੀਪ ਪੀਤ ਪਤਸ਼ਾਹ ਸੁਣਿਆ ਅੰਦੇ ਪਾਵੈ ਰਹੋ ਸਹੈ ਸਨਾਣਕ ਭਗਤਾ ਸਦਾ ਵਿਗਾਸ ਮਨੈ ਤੂਕ ਕਾ ਕਨਾ ਸੇ ਮਨੈ ਕੀ ਗਤ ਕਹੀ ਨ ਜਾਏ ਜੇ ਕੋ ਕਹਿ ਪਿਛੈ ਪਛਤਾਏ ਕਾਗਦ ਕਲਮ ਨ ਲਖਣ ਹਾਰ ਮਨੈ ਗਾਵੈ ਕੰ ਵਿਚਾਰੇ ਐਸਾ ਨਾਮ ਨਿਰੰજન ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨੈ ਸਰਤੋ ਹੋਵੈ ਮਨ ਬੁੱਧ ਮਨੈ ਸਗਲਪ ਵੜਕੀ ਸੁਧੈ ਮਨੈ ਮੂੰ ਚੋਟਾ ਨ ਖਾਏ ਮਨੈ ਜਨ ਕੇ ਸਾਥ ਨ ਜਾਏ ਐਸਾ ਨਾਮ ਨਿਰੰજન ਹੋਵੇ ਜੇ ਕੋ ਮਨ ਜਾਣੈ ਮੰਨੈ ਮਾਰਗ ਠਾਕ ਨਾ ਪਾਏ ਮੰਨੈ ਪਤਸ ਪ੍ਰਗਟ ਜਾਏ ਮੰਨੈ ਮਗਨਾ ਚੱਲੇ ਪੰਥ ਮੰਨੈ ਧਰਮ ਸੇਤੀ ਸੰਬੰਧ ਐਸਾ ਨਾਮ ਰੰਝਨ ਹੋਵੇ ਜੇ ਕੋ ਮਨ ਜਾਣੈ ਮਨ ਪੂਏ ਮੰਨੈ ਪਾਵੇਂ ਮੋਖ ਦੁਆਰ ਮੰਨੈ ਪਰਵਾਰ ਸਦਾਰੀ ਮੈਂ ਤਰੈ ਤਾਰੇ ਗੁਰ ਸਿਖ ਮੰਨੈ ਨਾਨਕ ਭਵੇ ਨਾ ਪਿੱਛੇ ਐਸਾ ਨਾਮ ਰੰਝਨ ਹੋਵੇ ਜੇ ਕੋ ਮਨ ਜਾਣੈ ਮਨ ਪੂਏ ਪੰਜ ਪ੍ਰਵਾਨ ਪੰਜ ਪ੍ਰਧਾਨ ਪੰਜ ਪੰਚੇ ਸੋ ਹੈ ਦਰਜਾਨ ਬੱਚਾ ਕਾ ਦੇਖ ਧਿਆਨ ਦੇ ਕੋ ਕਹ ਕਰੈ ਵਿਚਾਰ ਦੇਕੇ ਕੜੈ ਨਾ ਇਸਮਾਰੇ ਔ ਧਰਮ ਦਇਆ ਕਾ ਪੂਤ ਸੰਦੋਖਾ ਰਕਿਆ ਜਿਸੂ ਤੇ ਦੇ ਕੋ 부ਜੈ ਹੋਵੇ ਸਚਿਆਰ ਤਪ ਲੈ ਉਪਰ ਕੇ ਤਪਾਰੀ ਤਤੀ ਹੋਰ ਪਰੈ ਹੋਰ ਹੋਰ ਇਸੇ ਭਾਰਤ ਲੈ ਕਵਨ ਜੋਰੇ ਏ ਜਾਤ ਰੰਗਾ ਕੇ ਨਾਮ ਸਭਨਾ ਲਿਖਿਆ ਬੜੀ ਕਲਾ ਮੈਂ ਇਹੋਲੇ ਖਾਲਿਕ ਜਾਣੈ ਕੋਏ ਕੀਤਾ ਤਾਣ ਸਵਾਲੇ ਹਰੂਪ ਕੀਤਾ ਜਾਣੈ ਕੋਉ ਤੇਰੇ ਕੀ ਤਪਸਾਓ ਏਕੋ ਕਵਾਓ ਇਸੇ ਹੋਏ ਲਗ ਦਰੀਆਉ ਕੁਦਰਤ ਕਵਣ ਕਹਾ ਵਿਚਾਰ ਮਰਨ ਜਮਾ ਏਕ ਬਾਰੀ ਜੋ ਤੁਧ ਭਾਵੈ ਸਾਈ ਭਲੀਕਾਰ ਸਦਾ ਸਲਾਮਤ ਰੰਕਾਰੀ ਅਸੰਖ ਜਪ ਸੰਖ ਭਾਉ ਅਸੰਖੂਜਾ ਸੰਤ ਰਤਤਾਓ ਅਸੰਖ ਗ੍ਰੰਥ ਮੁਖ ਵੇਦ ਪਾਠ ਸੰਤ ਜੋਗਮੰਦ ਰਹੈ ਉਦਾਸੀ ਅਸੰਖ ਭਗਤ ਹੁਣ ਗਿਆਨ ਵਿਚਾਰ ਸਤਸਤਿ ਅਸੰਕ ਸੂਰ ਮੂਹ ਪਖ ਸਾਰ ਕੁਦਰਤ ਕਵਣ ਕਹਾ ਵਿਚਾਰ ਜੋ ਤੁਧ ਭਾਵੈ ਸਾਈ ਭਲੀ ਕਾਰ ਅਸੰਖ ਮੂਰਖ ਅੰਧ ਘੋਰ ਅਸੰਖ ਅਮਰ ਕਰ ਜਾਹੇ ਜੋਰ ਅਸੰਖ ਪਾਪੀ ਪਾਪ ਕਰ ਜਾਹੇ ਕਿ ਪਿਰਾਹ ਹੈ ਅਸੰਖ ਮਲੇਚ ਮਲ ਭਖ ਕਾਹੇ ਅਸੰਖ ਨਿੰਦਕ ਸਿਰ ਕਰ ਹੈ ਪਾਰੇ ਆਨਕ ਨੀਚ ਕਹੇ ਵਿਚਾਰ ਜੋ ਤੁਧ ਭਾਵੈ ਸਾਈ ਭਲੀ ਕਾਰ ਸਦਾ ਲਾਮ ਬਨਰੰਕਾਰੀ ਅਸੰਖ ਨਾਮ ਅਸੰਖ ਥਾਮ ਅਗਨ ਗਮ ਸਖ ਲੋ ਅਸੰਖ ਕਹ ਹੈ ਸਿਰ ਪਾਰ ਹੋਏ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਗੀਤ ਗੁਣ ਗਾਹ ਅਖਰੀ ਨਿਕਲ ਬੋਲਣ ਬਾਣੀ ਅਖਰਾ ਸਿਰ ਸੰਜੋਗ ਵਖਾਣ ਜਿਨੇ ਹੀ ਜੇ ਫਰਮਾਏ ਤੇ ਤੇ ਪਾਹੀਂ ਚੇਤਾ ਕੀਤਾ ਤੇ ਤਾ ਨਾਉ ਬੰਨਾ ਮੈਂ ਨਹੀਂ ਕੋਥਾਉ ਉਦ੍ਰਤ ਕਵਣ ਕਾ ਵਿਚਾਰੇ ਮਾਰਿਆ ਨਾ ਜਾਵਾ ਏਕ ਵਾਰ ਜੁਦਤ ਭਾਵੈ ਸਾਈ ਪਲਿਕਾਰੇ ਤੂੰ ਸਦਾ ਸਲਾਮਤ ਨਰੰਕਾਰ ਭਈਏ ਹੱਥ ਪੈ ਤਰਦੇ ਆਣੀ ਤੋਤਾ ਉਤਰ ਸਖੇ ਓਸ ਬਲੀਤੀ ਕੱਪੜ ਹੋਏ ਦੇ ਸਾਬੂਨ ਲਈ ਆਹੋ ਧੋਏ ਰਈਏ ਮਤ ਪਾਪਾ ਕੈਸਾਂਗੇ ਓ ਧੋਪੇ ਨਾ ਵੈ ਕ ਰੰਗ ਕਮੀ ਪਾਪੀ ਆ ਕਲਨਾਈ ਕਰ ਕਰ ਕਰਨਾ ਲਿਖ ਲੈ ਜਾਹੋ ਆਪੇ ਪੀਜਾ ਪੀਹ ਕਾਹੋ ਨਾਨਕ ਹੁਕਮੀ ਆਵੋ ਜਾਹੋ ਈਰਤ ਤਪ ਦੇ ਆਦਤ ਦਾ ਨੇ ਦੇਖੋ ਪਾਵੇ ਤਿਲਕਾ ਮਾਨ ਸੇਮ ਗਿਆਨ ਕੀਤਾ ਪਾਉ ਅੰਤਰਗਾਥੀ ਰਤ ਮਰਣਾਓ ਸਭੁ ਤੇਰੇ ਮਹਿ ਰਾਹੀ ਰਣਗੁਣ ਕੀਤੇ ਭਗਤ ਨਾ ਹੋਏ ਸਸਤਾ ਬਾਣੀ ਬਰਮਾਓ ਸਾਤੋ ਸੁਹਾਨ ਸਦਾ ਮਨ ਚਾਓ ਕਵਣ ਸੁਵੇਲਾ ਵਕਤ ਕਵਣੇ ਕਵਣਿਤਿਤ ਕਵਣਵਾਰੀ ਕਵਣ ਸਰੁੱਤੀ ਮਾਹੋ ਕਵਣ ਜਿਥੋ ਆ ਆਕਾਰ ਇਹ ਨ ਪਾਈਆ ਪੰਡਤੀ ਜਿਹੋ ਬਹਿਲੇ ਕੁਰਾਨੇ ਵਤਨਾ ਪਾਇਓ ਕਾਦੀਆਂ ਜੇ ਲਿਖਨ ਲੈ ਕੁਰਾਨ ਕਿਧਵਾਰ ਨ ਜੋਗੀ ਜਾਣੈ ਕਿਧਵਾਂ ਹੋਣਾ ਕੋਈ ਜਾਕਰਤਾ ਸੇ ਠੀਕ ਹੋ ਸਾਜੇ ਆਪੇ ਜਾਣੈ ਸੋਈ ਸਲਾਨੀ ਕਿਉ ਮਨੇ ਕਿ ਜਾਣਾ ਨਾਨਕ ਆਖਣ ਸਭ ਕੋ ਆਖੈ ਇੱਕ ਦੂ ਇੱਕ ਸਿਆਣਾ ਬਟਾ ਸਾਹਿਬ ਦੀ ਨਾਈ ਕੀਤਾ ਜਾ ਕਹੂਵੇਂ ਨਾਨਕ ਜੇ ਕੋ ਆਪਾ ਉਜਾਣਾ ਅੱਗੇ ਗਿਆ ਨਾ ਸੋਹੈ ਹਰ ਤਲ ਤਲ ਲਖ ਅਸਾਂ ਗਾਸੀ ਔੜ ਕੋ ਔੜ ਕਪਾਲ ਥਕੇ ਵੇਦ ਕਹਿਣ ਇੱਕ ਬਾਤ ਹਰ ਤਲ ਕਹਿਣ ਕਿ ਤੇ ਬਾਸ ਲੂ ਇੱਕ ਤਾ ਤੇ ਲਿਖਾ ਹੋਏ ਤਾਂ ਲਿਖੀ ਐ ਲਿਖਾ ਹੋਏ ਵਿਨਾਸ਼ ਨਾਨਕ ਬਟਾ ਕੀ ਐ ਆਪੇ ਜੜੇ ਸਾਲਾਹੇ ਸਾਲਾਹੇ ਤਿਸੁਰ ਤਨਾ ਪਾਈਆ ਨਦੀਆ ਤੇ ਵਾਹ ਕੋ ਬਸ ਮੁੰਦ ਨ ਜਾਣੀਐ ਸਮੁੰਦ ਸਾ ਸੁਤਾਨ ਗ੍ਰਹ ਸੇਤੀ ਮਾਲ ਧਨ ਤੇਰੀ ਤੁਲ ਨ ਹੋ ਬਨੀ ਜੇ ਤਿਸ ਮਨੁ ਨਾ ਬਿਸਰੇ ਅੰਤਨਾ ਸਿਫਤੀ ਕਹਿਣਾ ਅੰਤ ਅਤਰ ਕਣ ਦੇ ਨੰਤ ਅੰਤਨਾ ਵੇਖਣ ਸੁਣਨਾ ਅੰਤ ਅਤਰ ਜਪੈ ਕਿਆ ਮਨ ਮੰਤੇ ਅੰਤਨਾ ਜਾਪੈ ਕੀਤਾ ਆਕਾਰ ਅਤਰ ਜਪ ਪਰਬਾਰੀ ਅੰਤ ਕਾਰਣ ਕੇਤੇ ਬਿਲਾਹੇ ਤਾਕੇ ਅਤਰ ਜਾਏ ਇਹੋ ਅੰਤ ਨਾ ਜਾਣੈ ਕੋਇ ਕਤਈਏ ਵਰਤ ਹੋਏ ਵੱਡਾ ਸਾਹਿਬੇ ਉੱਚਾ ਥਾਓ ਜੀ ਉਪਰ ਉਚਾ ਨਾਓ ਐਵੜੇ ਉੱਚਾ ਹੋਵੇ ਕੋਇ ਇਸ ਵਿੱਚ ਕੋ ਜਾਣੈ ਸੋਇ ਜੇਗੜੇ ਆਪ ਜਾਣੈ ਆਪਾਪ ਬਹੁਤਾ ਕਰਮ ਲਿਖਿਆ ਨਾ ਜਾਏ ਬਹੁਤਾ ਦਾਤਾ ਤਿਲ ਲਤਮਾਏ ਕਿਤੇ ਮੰਗੈ ਜੋਤ ਅਪਾਰ ਕਿਤੇ ਗਲਤ ਨਹੀਂ ਵਿਚਾਰੇ ਕਿਤੇ ਖਵਤੋ ਟੈਂ ਵੇਕਾਰ ਕਿਤੇ ਹੈ ਲੈ ਮੁਕਰਪਾ ਹੀ ਕਿਤੇ ਮੂਰਖ ਖਾਹੀ ਖਾਹੇ ਏ ਪੇਦਾਤ ਤੇਰੀ ਦਾਤਾਰ ਹੋਰ ਆਖ ਨਾ ਸਕੈ ਕੋਏ ਉਹ ਜਾਣੈ ਜੇਤੀਆ ਮੂੰ ਖਾਏ ਆਪੇ ਜਾਣੈ ਆਪੇ ਦੀ ਆਖੈ ਸੇ ਭੇਕੇ ਕੇ ਸੋ ਬਖਸ਼ੀ ਸਿੱਤ ਸਾਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ ਹੋ ਅਮੁਲ ਵਪਾਰੀਏ ਮੁਲ ਪੰਡਾਰ ਅਮੁਲ ਭਾਏ ਮੁੱਲਾ ਸਮਾਹੇ ਅਮੁਲ ਧਰਮ ਮੁਲ ਦੀ ਬਾਣੇ ਅਮੁਲ ਤੁਲ ਮੁਲ ਪਰਵਾਨ ਬਖਸ਼ੀ ਸੇ ਤਮੋਲ ਕਰਮ ਅਮੁਲ ਫੁਰਮਾਨ ਤਮੋਲ ਮੁਲਕ ਜਾਹੇ ਆਖ ਆਖ ਰਹੇ ਲਿਬਲਾਏ ਅੱਖੇ ਵੀਰ ਪਾਠ ਪੁਰਾਣੇ ਆਖਾ ਪੜੇ ਕਰੈ ਵਿਖਿਆਣ ਅੱਖੇ ਬਨਵੇਂ ਆਖੈਂਦੇ ਆਖਾਂ ਗੋਪੀਤਾ ਗੋਵਿੰਦ ਅੱਖੇ ਇਸ ਰਖੇ ਸਿੱਧ ਆਖਾਂ ਕਹਤੇ ਕਿਤੇ ਬੁੱਧ ਅੱਖੇ ਦਾਨਵ ਕਹਿ ਦੀਵੇ ਆਖਾਂ ਸੂਰਨਰ ਮਨਜਨ ਸੇਵ ਇਤੇ ਅੱਖੇ ਅਚਣ ਪਾਹੀ ਇਤੇ ਕਹਿ ਕੇ ਉਠ ਉਠ ਜਾਹੇ ਇਤੇ ਗੀਤੇ ਹੋਰ ਕਰੇ ਆਖ ਨਾ ਸਕੈ ਕਈ ਕੇ ਜੇਵਨ ਨਾਨਕ ਜਾਣੈ ਸਾਚਾ ਸੋਇ ਜੇ ਕੋ ਆਕੇ ਬੋਲ ਵਿਗਾੜੇ ਆਂ ਲਖੀਐ ਸਿਰ ਗਾਵਾ ਰਾਂਗਾ ਵਾਰ ਸੋਦਰ ਕਿਹਾ ਸੋ ਕਰੇਹਾ ਜਿਤ ਵੇ ਸਰਬ ਸੁਮਾਲੇ ਵਾਝੇ ਨਾਦ ਅਨੇਕ ਸੰਖਾ ਕੇਤੇ ਬਾਵਣ ਹਾਰੇ ਇਤੇ ਰਾਖੀ ਸੋ ਕਹੀਅਨ ਕੇਤੇ ਗਾਵਣ ਹਾਰੇ ਗਾਵੈ ਤੋਨੋ ਪੌਣ ਪਾਣੀ ਬੈ ਸੰਤਰ ਗਾਵੈ ਰਾਜਾ ਧਰਮ ਦੁਆਰੇ ਜਾਵੇਂ ਜਿਤ ਗ ਬਦਲਿਖ ਜਾਣ ਲਿਖ ਲਿਖ ਤਰਮ ਵਿਚਾਰੇ ਗਾਵੈ ਈਸਰ ਬਰਮਾ ਦੇਵੀ ਸੋ ਹੰਸ ਦਾ ਸਵਾਰੇ ਜਾਵੇਂ ਸਨ ਬੈਠੀ ਦੇਰ ਤਿਆਦਰ ਨਾਲੇ ਲਾਵੇਂ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਿਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਤ ਪੜਨ ਰੱਖੀ ਸਰ ਜੁਗ ਜੁਗ ਵੇਦ ਨਾਲੇ ਲਾਵੇਂ ਮੋਹਣੀ ਅਮਨੋ ਹਸਕ ਮਛ ਪਿਆਲੇ ਗਾਵਨ ਰਤਨੋ ਪਾਏ ਤੇਰੇ ਅਠਸਰ ਤੀਥ ਨਾਲੇ ਬਸੂਲਾ ਗਾਵੇ ਖਾਣੀ ਚਾਰੇ ਗਾਵੇ ਖੰਡ ਮੰਡਲ ਵਰਪੰਡਾ ਕਰ ਕਰ ਰੱਖੇ ਤਾਰੇ ਸਹੀ ਤੁਧ ਨੋ ਗਾਵੇ ਜੋ ਤੁਧ ਭਾਵਨ ਨਿਰਤ ਤੇ ਭਗਤ ਰਸਾਲੀ ਹੋਰ ਕਹਤੇ ਗਾਵਨ ਸੇ ਮੈਂ ਚਿਤਨਾ ਆਵਨ ਨਾਨਕਿਆ ਵਿਚਾਰੇ ਸੂਈ ਸੂਈ ਦਾ ਸਾਚੇ ਸਾਹਿਬ ਸਾਚਾ ਸਜੀਨਾ ਹੀ ਹੈ ਪੀ ਹੋਸੀ ਜਾਏ ਨਾ ਜਾਸੀ ਰਚਨਾ ਜਿੰ ਰਚਾਈ ਹੈ ਰੰਗੀ ਭਾਂਤੀ ਕਰ ਕਰ ਜਿੰਸੀ ਮੈਂ ਜਿੰ ਪਾਈ ਕਰ ਕਰ ਵੇਖੇ ਕੀਤਾ ਆਪਣਾ ਜਿੰ ਤਿਸਤੀ ਵਿਢਾਈ ਸੁਈ ਸੁਭਾਵੇ ਸੂਈ ਕਰਸੀ ਕੰਮ ਨਾ ਕਰਨਾ ਜਾਈ ਜੋ ਪਾਤਸ਼ਾਹੋ ਸਾਹਾ ਪਾਤਸ਼ਾਹ ਸਹਿਬ ਨਾਨਕ ਰਹਿਣ ਰਜਾਈ ਬੰਦਾ ਸੰਤੋਖ ਸਨਮ ਪਤ ਝੋਲੀ ਧਿਆਨ ਕੀ ਕਰੈ ਵਿਪੂਤੇ ਕਿੰთა ਕਾਲ ਪੁਵਾਰੀ ਕਾਇਆ ਜੁਗਤ ਡੰਡਾ ਪ੍ਰਤੀਤ ਭਾਈ ਬੰਤੀ ਸਗ ਜਿਮਤੀ ਮਾਣਿ ਤੇ ਜਗਜੀਤ ਆਦੇਸ ਸੈ ਆਦੇਸ ਆਦ ਨੀਲਾ ਨਾਦ ਨਾਤ ਜੁਗ ਜੁਗ ਇੱਕੋ ਵੇਸ ਬਖਤ ਗਿਆਨ ਦਿਆ ਭੰਡਾਰਨ ਘਟਕਟ ਵਜੈ ਨਾਦੇ ਆਪਨਾਥ ਨਾਥੀ ਸਭ ਜਾ ਕੀ ਰਿੱਧ ਸਦਬਰਾ ਸਾਦ ਸਜੋ ਵੀ ਜੋਗ ਚਲਾਵੇ ਲਿਖਿਆ ਮੈਂ ਪਾ ਗੇ ਆਦੇਸ ਤੇ ਸਿਆ ਆਦੇਸ ਆਦ ਅਨੀਲ ਅਨਾਤ ਅਨਾਹਤ ਜੁਗ ਜੁਗ ਹੋਏ ਕੋ ਵੇਸ ਇੱਕ ਸਮਾਈ ਜੁਗਤ ਤੇ ਆਈ ਦਿੱਚੇ ਲੈ ਪਰਵਾਣੇ ਇੱਕ ਸੰਸਾਰੀ ਇੱਕ ਢੰਡਾਰੀ ਇਕ ਲਾਏ ਦੀ ਬਾਣ ਜਿਤਿਸ ਭਾਵੈ ਤੇ ਚਲਾਵੇ ਜੀ ਨੀ ਭੂਵੇਂ ਦਾ ਘੁਰਮਾਣੇ ਉਹ ਵੇਖੇ ਉਹਨਾਂ ਨਦਰ ਨਾ ਆਵੇ ਬਹੁਤਾ ਹੋ ਵਿੜਾਣ ਆਦੇਸ ਤੇ ਸਿਆ ਦੇਸੇ ਆਦ ਨੀਲ ਨਾਦ ਨਾਹਤ ਜੁਗ ਜੁਗੋ ਇੱਕ ਵੇਸ ਆਸਣ ਲੋਏ ਲੋਏ ਪੰਡਾਰ ਜਿਉ ਵਿਸਾਇ ਸੁ ਇੱਕ ਬਾਦੀ ਕਰ ਕਰ ਵੇਖੈ ਸਿਰਜਣ ਹਾਰ ਨਾਹਿ ਸੱਚੀ ਕੀ ਸੱਚੀ ਕਾਹੇ ਆਦੇਸ ਤਸੈ ਆਦੇਸ ਆਦ ਨੀਲ ਨਾਦ ਨਾਹਤ ਜੁਗ ਜੁਗੋ ਇੱਕ ਵੇਸ ਜੀਵ ਲਖ ਹੀ ਲਖ ਵੈ ਲਖ ਵੀ ਸੇ ਲਖ ਲਖੇੜਾ ਆਖੀਐ ਇੱਕ ਨਾਮ ਜਗਦੀਸ਼ ਤਰ ਹਤ ਤਪੜੀਆ ਚਰੀਆ ਹੋਈ ਸੋង ਲਾਇਆ ਆਕਾਸ ਕੀ ਕਿਟਾਂ ਆਈ ਰੀਸ ਨਾਨਕ ਨਜ਼ਰੀ ਪਾਈਐ ਕੂੜੀ ਕੂੜੈ ਠੀਸ ਆਖਣ ਜੋਰ ਚ ਪੈਣਾ ਜੋਰ ਜੋਰ ਨਾ ਮੰਗੜ ਦੇ ਨਾ ਜੋਰ ਜੋਰ ਨਾ ਜੀਵਨ ਮਰਨ ਨਾ ਜੋਰ ਜੋਰ ਨਾ ਰਾਜ ਮਾਲ ਮਨਸੂਰ ਹੈ ਜੋਰ ਨਾ ਸੁਰਤੀ ਗਿਆਨ ਵਿਚਾਰ ਜੋਰ ਨਾ ਜੁਕਤੀ ਚ ਪੈ ਸੰਸਾਰੀ ਜੇ ਸਾਥ ਜੋਰ ਕਰ ਵੇਖੈ ਸੋਏ ਨਾਨਕ ਤੁਮ ਨੀਚ ਨਾ ਕੋਏ ਰਾਤੀ ਰੋਤੀ ਥਿੱਤੀ ਵਾਰ ਭਗਤ ਬਾਣੀ ਅੰਗ ਪਾਤਾਲ ਇਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ ਸੇ ਜੀਵ ਨਕੇ ਨਾਮਾਨੇ ਕਾਂਨੰਤ ਕਰਮੀ ਕਰਮੀ ਹੋਈ ਵਿਚਾਰੇ ਸੱਚਾ ਆਪ ਸੱਚਾ ਦਰਬਾਰ ਹੈ ਸੋਹਣ ਪੰਜ ਪਰਵਾਨਾ ਨਾਜ਼ਰੀ ਕਰਮ ਪਵੈ ਨੀਸਾਣ ਕਛੁ ਪਕਾਈ ਉਥੈ ਪਾਏ ਨਾਨਕ ਗਾਇਆ ਜਾਪੈ ਜਾਏ ਕੰਡਾਏ ਦੁਤਰ ਮੇਂ ਗਿਆਨ ਖੰਡ ਕਾ ਖੋ ਕਰਮ اے ਪਵਨ ਪਾਣੀ ਬਸੰਤ ਕੇਤੇ ਕਾਰ ਮਹੀnse ਕੇਤੇ ਵਰਮੇ ਘਾੜਤ ਘੜੀਆਂ ਹੈ ਰੂਪ ਰੰਗ ਕੇ ਵੇਸ ਕਰਮ ਮੀ ਮੀਰ ਕੀਤੇ ਕੀਤੇ ਧੂਪ ਦੇਸ ਤੇਤੇ ਇੰਦ ਚੰਦ ਸੂਰ ਕਹਤੇ ਕਹਤੇ ਮੰਡਲ ਦੇਸ ਤੇਤੇ ਸਿੱਧ ਬੁੱਧ ਨਾ ਕਹਤੇ ਕੀਤੇ ਦੇਵੀ ਦੇਸ ਤੇਤੇ ਦੇਵਦਾਨੋ ਮਨ ਕਹਤੇ ਕਹਤੇ ਰਤਨ ਸਮੁੰਦਰ ਤੇਤਿਆ ਖਾੜੀ ਕੀਤੀਆਂ ਬਾਣੀ ਗیتے ਪਾਤ ਰਵਿੰਦ ਤੇਤਿਆ ਸੁਰਤੀ ਸੇਵ ਕਹਤੇ ਨਾਨਕ ਅੰਤ ਨਾ ਅੰਤ ਗਿਆਨ ਖਾੜੀ ਮੈਂ ਗਿਆਨ ਪਰਚਾਂਦੇ ਤੇਤਿਆ ਨਾ ਬినੋਦ ਕੋਟ ਆਨੰਦ ਖਾੜੀ ਦੀ ਬਾਣੀ ਰੂਪੇ ਤੇਤਿਆ ਘਾੜ ਠਕੜੀਏ ਬਹੁਤਾਂ ਨੂੰ ਪਾ پچھتائے پچھ پچھتا ہے جتعے سوراں سدھ ہو نہ کوئی ہور تمہیں رام رہا بھرپور نا کے روپ نہ کتنے جائے جن کے رام بسے کریں یا نند سچا من سوئے ਸਰਕਾਰ ਵੇਖੈ ਨਦਰ ਨਿਹਾਲ ਹੈ ਖੰਡ ਮੰਡਲ ਵਰ ਪੜੇ ਦੇਖੋ ਕਥੈ ਤਾ ਅੰਤ ਨਾ ਅੰਤ ਲੋ ਲੋ ਆਕਾਰ ਜਿ ਜਿ ਹੁਕਮ ਤਿ ਵੈ ਤਿ ਵਕਾਰ ਵੇਖੈ ਵਿਸਰ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਤ ਮਹਾਰਾ ਧੀਰ ਸੁਨਿਆਰੇ ਅਹਰਣਾ ਮਤ ਵੇਧ ਤਿਆਰ ਆਕਲਾ ਗਤਕਾ ਭਾਂਡਾ ਪਾਓ ਅੰਮ੍ਰਿਤ ਤਿਤ ਢਾਲ ਹਰਿ ਸ਼ਬਸ ਜੀ ਟਕਸਾਲ ਜਿਨ ਕੋ ਨਦਰ ਕਰਮ ਤਿਨ ਕਾਰ ਦੇਰੀ ਨਿਵਾਨੇ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮਾ ਹਤ ਤਿਸ ਰਾਤ ਦੁਇ ਦਾਈ ਤਾਇਆ ਖਿਲੇ ਸਰ ਜਲ ਤੇ ਕੰਧ ਆਈਆਂ ਬੁਰਾਈਆਂ ਵਾਚੈ ਧਰਮ ਹਦੂਰ ਕਰਮੀ ਆਪੁ ਆਪਣੀ ਕੇ ਨੇੜੇ ਕੇ ਦੂਰੇ ਜਿਨੇ ਨਾਮ ਧਿਆਇਆ ਗਏ ਮਸਕਤ ਕਾਲ ਨਾਲੇ ਤੇ ਮੁਖ ਉਜਲੇ ਕੀਤੀ ਛੁਟੀ ਨਾਲੇ ਜਿਨੇ ਨਾਮ ਧਿਆਇਆ ਗਏ ਮਸਕਤ ਕਾਲ ਨਾਲੇ ਤੇ ਮੁਖ ਉਜਲੇ ਕੀਤੀ ਛੁਟੀ ਨਾਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ